ਕਹਿੰਦਾ ਹੰਝੂ ਆ ਜਾਂਦੇ ਨੇ ਅੱਖਾਂ 'ਚ ਰੋਣ ਤੋਂ ਪਹਿਲਾਂ, ਉਹ ਸੁਪਨੇ ਟੁੱਟ ਜਾਂਦੇ ਨੇ ਪੂਰੇ ਹੋਣ ਤੋਂ ਪਹਿਲਾਂ। ਉਹ ਕਹਿੰਦਾ ਲੋਕ ਕਹਿੰਦੇ ਨੇ ਪਿਆਰ ਕਰਨਾ ਇੱਕ ਜੁਰਮ ਆ, ਪਰ ਕਾਸ਼ ਕੋਈ ਰੋਕ ਲੈਂਦਾ ਇਹ ਜੁਰਮ ਹੋਣ ਤੋਂ ਪਹਿਲਾਂ। ਕਹਿੰਦਾ ਕਿਸੇ ਨੂੰ ਚਾਹੀਏ ਉਹ ਨਾ ਮਿਲੇ, ਉਹ ਕਿਸੇ ਨੂੰ ਚਾਹੀਏ ਉਹ ਨਾ ਮਿਲੇ ਤਾਂ ਗਿਲਾ ਨਹੀਂ ਕਰਦੇ। ਉਹ ਕਹਿੰਦਾ ਲੋਕ ਅਕਸਰ ਮਿਲ ਕੇ ਵੀ ਕਹਿੰਦਾ ਮਿਲਾ ਨਹੀਂ ਕਰਦੇ। ਕਹਿੰਦਾ ਬਹਾਰ ਆਉਣ ਤੇ ਫੁੱਲ ਖਿਲਦੇ ਆ, ਅਸੀਂ ਮੰਨਦੇ ਆ। ਬਹਾਰ ਆਉਣ ਤੇ ਫੁੱਲ ਖਿਲਦੇ ਆ, ਅਸੀਂ ਮੰਨਦੇ ਆ, ਪਰ ਟੁੱਟੇ ਹੋਏ ਫੁੱਲ ਕਦੇ ਖਿਲਿਆ ਨਹੀਂ ਕਰਦੇ। ਤਾਂ ਆਖਿਰ ਕਹਿ ਹੀ ਦਿੱਤਾ ਉਹਨਾਂ ਨੇ ਬੇਸ਼ਰਮ ਮੈਨੂੰ, ਆਖਿਰ ਕਹਿ ਹੀ ਦਿੱਤਾ ਉਹਨਾਂ ਨੇ ਬੇਸ਼ਰਮ ਮੈਨੂੰ। ਕਹਿੰਦਾ ਹੁਣੇ ਹੁਣੇ ਤਾਂ ਹੱਥਾਂ 'ਚ ਆਉਣ ਜਾਮ ਲੱਗੇ ਸੀ। ਕਹਿੰਦਾ ਹੁਣੇ ਹੁਣੇ ਤਾਂ ਹੱਥਾਂ 'ਚ ਆਉਣ ਜਾਮ ਲੱਗੇ ਸੀ। ਕਹਿੰਦਾ ਅੱਕ ਕੇ ਉਵੇਂ ਦਾ ਬਣਾ ਲਿਆ ਖੁਦ ਨੂੰ ਬਾਬੇ, ਓਏ ਜਿੱਦਾਂ ਦੇ ਮੇਰੇ ਤੇ ਇਲਜ਼ਾਮ ਲੱਗੇ ਸੀ। ਖੜਨਾ ਤੇਰੇ ਚੋਂ ਇਹਨਾਂ ਨਾਲ, ਆਖਿਰ ਸਭ ਨੂੰ ਛੱਡਣਾ ਹੀ ਪੈਣਾ। ਕਹਿੰਦਾ ਥੱਕ ਵੀ ਜਾ ਹੁਣ ਲੋਕਾਂ ਦੀਆਂ ਮਹਿਫਲਾਂ 'ਚੋਂ, ਮੇਰੀ ਜਾਨ ਮੈਨੂੰ ਬਾਜ ਮਾਰੀ, ਮੈਂ ਇਕੱਲਾ ਹੀ ਰਹਿਣਾ। ਨਾ ਕਰੋ ਹੁਣ ਕਿਸੇ ਨਾਲ ਪਿਆਰ ਬਾਬੇ, ਓ ਨਾ ਕਰੋ ਹੁਣ ਕਿਸੇ ਨਾਲ ਪਿਆਰ ਬਾਬੇ। ਕਹਿੰਦਾ ਹੁਣ ਤਾਂ ਜਿਸਮਾਂ ਦੇ ਬਾਜ਼ਾਰ ਨੇ। ਕਹਿੰਦਾ ਅਸੀਂ ਵੀ ਉਸ ਧੋਖੇਬਾਜ਼ ਨਾਲ ਦਿਲ ਲਾ ਬੈਠੇ ਓਏ, ਓ ਜਿਹਦੇ ਪਹਿਲਾਂ ਤੋਂ ਹੀ ਆਸ਼ਿਕ ਹਜ਼ਾਰ ਨੇ। ਦੇਖੋ, ਇੱਕ ਮੇਰੇ 'ਚ ਕਮੀ ਆ, ਦੇਖ। ਮੈਨੂੰ ਕਿਹਾ ਸੀ ਮੈਂ ਤੈਨੂੰ, ਮੈਂ ਕਿਸੇ ਜ਼ਿੰਦਗੀ ਦੇ ਵਿੱਚ ਮੈਂ ਤੈਨੂੰ ਕੁਝ ਬਣ ਕੇ ਦਿਖਾਊਂਗਾ। ਹਾਂ, ਮੇਰੇ 'ਚ ਕਲਾ ਹੈਗੀ ਆ, ਮੈਂ ਮੰਨਦਾ। ਮੇਰੇ 'ਚ ਕਲਾ ਹੈਗੀ ਆ, ਮੈਂ ਮੰਨਦਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤੈਨੂੰ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਤੈਨੂੰ ਕੁਝ ਬਣ ਕੇ ਦਿਖਾਊਂਗਾ। ਤੇ ਇੱਕ ਮੈਂ ਆਪ ਨਹੀਂ ਬਣਦਾ, ਮੈਂ ਕਿਹਦੇ ਸਹਾਰੇ ਬਣੂੰਗਾ, ਠੀਕ ਹੈ? ਮੈਨੂੰ ਆਪਣੇ ਆਪ ਤੇ ਵਿਸ਼ਵਾਸ ਆ ਯਾਰ, ਕਿਉਂਕਿ ਜਿਹੜੀ ਗੱਲ ਆਪਣੇ ਨਿਕਲਦੀ ਹੈ, ਇੱਥੋਂ ਨਿਕਲਦੀ ਹੈ, ਠੀਕ ਹੈ? ਤੇ ਹਮੇਸ਼ਾ ਇੱਥੋਂ ਨਿਕਲੂਗੀ। ਸਭ ਠੀਕ ਆ, ਬਸ ਐਵੇਂ ਹੀ ਕਹਿ ਦਿੰਦੇ ਆ। ਉਹ ਜ਼ਿੰਦਗੀ ਪਹਿਲਾਂ ਵਾਂਗ ਹੀ ਗੁਜ਼ਾਰੀ ਜਾ ਰਹੀ ਹੈ। ਕਹਿੰਦਾ ਉਹ ਸਭ ਆਪਣੇ ਨੇ ਬਾਬੇ, ਉਹਨਾਂ ਨੂੰ ਕੁਝ ਕਹਿ ਨਹੀਂ ਸਕਦੇ। ਉਹ ਸਭ ਆਪਣੇ ਨੇ ਬਾਬੇ, ਉਹਨਾਂ ਨੂੰ ਕੁਝ ਕਹਿ ਨਹੀਂ ਸਕਦੇ। ਕਹਿੰਦਾ ਤਾਂ ਹੀ ਉਹਨਾਂ ਅੱਗੇ ਹਰ ਇੱਕ ਗੇਮ ਹਾਰੀ ਜਾ ਰਹੀ ਹੈ। ਕਹਿੰਦਾ ਜਿਹੜੀ ਜਗ੍ਹਾ ਤੇ ਪਹਿਲਾਂ ਵਾਲੇ ਜ਼ਖਮਾਂ ਦੇ ਨਿਸ਼ਾਨ ਸੀ ਬਾਬੇ, ਉਸ ਜਗ੍ਹਾ ਤੇ ਫਿਰ ਤੋਂ ਸੱਟ ਮਾਰੀ ਜਾ ਰਹੀ ਹੈ।
ਕਹਿੰਦਾ ਮੇਰੀ ਜਾਨ, ਚਮਚੇ ਕਦੇ ਵਫਾਦਾਰ ਨਹੀਂ ਹੁੰਦੇ ਤੇ ਵਫਾਦਾਰ ਲੋਕ ਕਿਸੇ ਦੇ ਚਮਚੇ ਨਹੀਂ ਹੁੰਦੇ। ਮੈਂ ਉਹਦੇ ਬਾਰੇ ਬਾਬੇ ਕੁਝ ਨਹੀਂ ਜਾਣਦਾ, ਮੈਂ ਉਹਦੇ ਬਾਰੇ ਬਾਬੇ ਕੁਝ ਨਹੀਂ ਜਾਣਦਾ, ਪਰ ਉਹ ਮੇਰੇ ਬਾਰੇ ਸਭ ਜਾਣੇ।
ਕੁਝ ਨਹੀਂ ਜਾਣਦਾ,
ਕਹਿੰਦਾ ਮੈਨੂੰ ਉਹਦੇ ਨਾਲ ਦਿਲੋਂ ਮੁਹੱਬਤ ਤੇ ਉਹਦੇ ਦਿਲ ਦੀ ਰੱਬ ਜਾਣੇ। ਕੰਚ ਦੀ ਤਰ੍ਹਾਂ ਟੁੱਟੇ ਹੋਏ, ਗੱਲ ਬਾਈ ਦੋ ਲਾਈਨਾਂ ਦੀ ਆ, ਬਾਹਲੀ ਵੱਡੀ ਨਹੀਂ। ਕਹਿੰਦਾ ਟੁੱਟੇ ਹੋਏ ਕੰਚ ਦੀ ਤਰ੍ਹਾਂ ਚੂਰੋ ਚੂਰ ਹੋ ਗਏ, ਟੁੱਟੇ ਹੋਏ ਕੰਚ ਦੀ ਤਰ੍ਹਾਂ ਚੂਰੋ ਚੂਰ ਹੋ ਗਏ। ਕਹਿੰਦਾ ਕਿਸੇ ਨੂੰ ਚੁੱਭ ਨਾ ਜਾਈਏ ਬਾਬੇ, ਇਸ ਲਈ ਸਭ ਤੋਂ ਦੂਰ ਹੋ ਗਏ।
ਪਿਆਰ ਵਾਲੀ।
ਹਾਂ, ਸ਼ੇਅਰ ਨਹੀਂ ਹੈਗਾ ਬਾਬੇ। ਦੇਖ, ਜਿਹਦੇ ਜਿਹਦੇ ਦਿਲ ਤੇ ਲੱਗੀ ਉਹ ਗੱਲ ਸਮਝੂਗਾ, ਠੀਕ ਆ? ਸਮਝੂਗਾ ਉਹ, ਠੀਕ ਆ? ਹਾਂ, ਜਿਹਦੇ ਜਿਹਦੇ ਦਿਲ ਤੇ ਲੱਗੀ ਉਹ ਗੱਲ ਸਮਝੂਗਾ।
ਮੇਰੇ ਲੱਗੀ ਦਿਲ ਤੇ।
ਹਾਂ, ਗੱਲ ਦੇਖੀ, ਚਾਰ ਲਾਈਨਾਂ ਦੀ ਗੱਲ ਆ ਬਾਈ, ਠੀਕ ਹੈ? ਕਹਿੰਦਾ 100 ਵਾਰ ਕਿਹਾ ਦਿਲ ਨੂੰ, 100 ਵਾਰ ਕਿਹਾ ਦਿਲ ਨੂੰ ਕਿ ਇਸ ਨੂੰ ਭੁੱਲ ਜਾ ਯਾਰ, ਕਿ ਉਸ ਨੂੰ ਭੁੱਲ ਜਾ ਯਾਰ। ਪਰ ਹਰ ਵਾਰ ਦਿਲ ਨੇ ਪਤਾ ਕੀ ਕਿਹਾ? ਤੂੰ ਦਿਲ ਤੋਂ ਨਹੀਂ ਕਹਿੰਦਾ, ਉੱਤੋਂ ਉੱਤੋਂ ਕਹਿ ਦਿੰਦਾ। ਨੀ ਕਦੇ ਪੱਫ ਜੇ ਬਣਾਵੇਂ, ਕਦੇ ਮੀਡੀਆਂ, ਕਦੇ ਬਦਲ ਕੇ ਪਾਵੇਂ ਸੂਟ ਨੀ। ਉਹ ਪਤਲਾ ਜਿਹਾ ਲੱਕ ਉੱਤੋਂ ਸੈਂਡਲਾਂ ਦੀ ਹੀਲ, ਤੇਰੇ ਯਾਰ ਦੇ ਪੁਰਾਣੇ ਬੂਟ ਨੀ। ਕਹਿੰਦਾ ਚਿੱਟੀਏ ਨੀ ਚਿੱਟੇ ਦੁੱਧ ਰੰਗੀਏ, ਕਿਉਂ ਸਾਡੇ ਕਾਲਿਆਂ ਨਾਲ ਮੇਲ ਜੋੜਦੀ। ਉਹ ਕਹਿੰਦਾ ਬਾਹਲੀ ਆਕੜਾਂ ਜਿਹਾ ਕਰਦੀ ਫਿਰੇ, ਨੀ ਜਾਵੇਂ ਮੁੰਡਿਆਂ ਦੇ ਦਿਲ ਤੋੜਦੀ। ਇੱਕ ਰੈਪ ਆ ਬਾਈ। ਬਾਬੇ, ਉਹ ਲੱਭ ਰਹੇ ਸੀ ਮੈਨੂੰ, ਉਹ ਲੱਭ ਰਹੇ ਸੀ ਮੈਨੂੰ ਜਾਂ ਮੇਰੇ ਵਰਗਾ, ਕਿਉਂਕਿ ਉਹਨਾਂ ਨੂੰ ਮੇਰੀ ਤਲਾਸ਼ ਸੀ। ਉਹ ਲੱਭ ਰਹੇ ਸੀ ਮੈਨੂੰ ਕਿਉਂਕਿ ਉਹਨਾਂ ਨੂੰ ਮੇਰੀ ਤਲਾਸ਼ ਸੀ। ਨਹੀਂ, ਨਹੀਂ ਵੀਰੇ।
ਉਹ ਸਾਡੀ ਆ, ਉਹ ਮਾਝੇ ਵਾਲੇ,
ਨਹੀਂ, ਨਹੀਂ ਵੀਰੇ, ਕਿਉਂਕਿ ਉਹਨਾਂ ਨੂੰ ਮੇਰੀ ਤਲਾਸ਼ ਸੀ।